ਰਤਾ ਜਿੰਨਾ ਵੀ ਫਰਕ ਨਹੀਂ। ਹਰ ਕਾ ਸੇਵਕ ਹਰਿ ਹੀ ਜਿਹਾ ਭੇਦ ਨਾ ਜਾਣੋ ਮਾਨਸ ਦੇ।
ਮਾਨਸ ਦੇਹਾ।
ਬਸ ਸਾਡੇ ਮਨ ਦੇ ਭੁਲੇਖੇ ਹੇਰ ਫੇਰ ਆ। ਗੁਰਮੁਖੋ, ਨਾਮ ਜਪਣ ਵਾਲਿਆਂ ਵਿੱਚ ਤੇ ਪ੍ਰਮਾਤਮਾ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ। ਮਹਾਰਾਜ ਸਮਝਾਉਂਦੇ ਆ, ਕਹਿੰਦੇ ਰਤਾ ਜਿੰਨਾ ਵੀ ਫਰਕ ਨਹੀਂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਡੀ ਸ਼ਰਧਾ ਦੀ ਖੇਡ ਆ, ਸਾਡੀ ਭਾਵਨਾ ਦੀ ਖੇਡ ਆ। ਕੱਲ ਨਗਰ ਕੀਰਤਨ ਸੀ ਤੇ ਇੱਕ ਬੜੇ ਪਿਆਰ ਵਾਲੇ ਇਸ ਨਗਰ ਦੇ ਹੀ ਮੇਰੇ ਭੈਣ ਜੀ ਰੋਜ਼ ਸੇਵਾ ਕਰਨ ਆਉਂਦੇ ਸੀ ਸਿੰਘਾਂ ਦੇ ਚਰਨਾਂ 'ਚ। ਤੇ ਸਵੇਰੇ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਡਿੱਗ ਰਹੇ ਸੀ ਤੇ ਨਾਲੇ ਮੇਰੇ ਨਾਲ ਗੱਲ ਕਰਦੇ ਸੀ, ਕਹਿੰਦੇ ਬਾਬਾ ਜੀ ਬੜੀ ਕੱਲ ਕਿਰਪਾ ਸੀ ਸ਼ਹੀਦ ਸਿੰਘਾਂ ਦੀ, ਬੜੀ ਬਖਸ਼ਿਸ਼ ਸੀ। ਆਹ ਗੱਲ ਪੱਲੇ ਬੰਨ ਲਿਓ, ਕਿਤੇ ਜੁੜੇ ਹੋਏ ਰੱਬ ਦੇ ਪਿਆਰੇ, ਕਿਤੇ ਭਗਤੀ ਕਰਨ ਵਾਲੇ, ਕਿਤੇ ਨਾਮ ਜਪਣ ਵਾਲੇ ਮਿਲ ਜਾਣ ਤੇ ਇਹ ਸੱਚ ਜਾਣਿਓ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ
ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ,
ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਭਾਗਾਂ ਨਾਲ ਜੀ ਸਾਧੂ ਮਿਲਦੇ, ਓ ਭਾਗਾਂ ਨਾਲ ਜੀ ਸਾਧੂ ਮਿਲਦੇ,
ਭਾਗਾਂ ਨਾਲ ਜੀ ਸਾਧੂ ਮਿਲਦੇ, ਭਾਗਾਂ ਨਾਲ ਜੀ ਸਾਧੂ ਮਿਲਦੇ।
ਹਾਂ ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ,
ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਗੱਜ ਕੇ ਕਹੋ ਸਤਨਾਮ ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ
ਸ੍ਰੀ ਵਾਹਿਗੁਰੂ। ਨਾਮ ਧਿਆਈਐ।
ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸੰਤ ਦੀ ਨਿਸ਼ਾਨੀ ਦੱਸੀ। ਕਹਿੰਦੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਕੋਈ ਭੇਖ ਦਾ ਨਾਮ ਨਹੀਂ, ਪਹਿਰਾਵੇ ਦਾ ਨਾਮ ਨਹੀਂ ਸੰਤ ਕੋਈ, ਇਹ ਯਾਦ ਰੱਖਿਓ, ਕਿਤੇ ਐਵੇਂ ਨਾ ਭੁਲੇਖਾ ਖਾ ਜਿਓ। ਸੰਤ ਕਮਾਈ ਦਾ ਨਾਮ ਹੈ, ਸਾਧੂ ਦੀ ਕਮਾਈ ਦੱਸਦੀ ਹੈ। ਭੇਖ ਤੇ ਕੋਈ ਵੀ ਪਾ ਸਕਦਾ ਹੈ, ਪਰ ਗੁਰਮੁਖੋ ਯਾਦ ਰੱਖਿਓ, ਉਹਨਾਂ ਸੰਤਾਂ ਦੀ, ਉਹਨਾਂ ਮਹਾਂਪੁਰਖਾਂ ਦੀ ਸਤਿਗੁਰੂ ਸਾਹਿਬ ਜੀ ਗੱਲ ਕਰਦੇ ਨੇ, ਕਹਿੰਦੇ ਜਿਹੜੇ ਸਵਾ ਸਵਾ ਜਪਦੇ ਨੇ ਸਤਨਾਮ
ਸ੍ਰੀ ਵਾਹਿਗੁਰੂ।
ਰਾਜਾ ਪੀਪਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਆਇਆ ਸੀ। ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਖਜ਼ਾਨੇ 'ਚੋਂ, ਆਪਣੇ ਸਿਮਰਨ 'ਚੋਂ ਦਾਤ ਦੇਣ ਲੱਗੇ ਤੇ ਸਾਧ ਸੰਗਤ ਜੀ ਘਿਰਣਾ ਕਰ ਗਿਆ। ਜਿੱਥੇ ਜੋੜੇ ਗੰਢਦੇ ਸੀ ਨਾ ਬੈਠ ਕੇ, ਉਸ ਬਰਤਨ ਦੇ ਵਿੱਚ ਚਮੜਾ ਭੇਤਾ ਸੀ, ਉਹ ਚੋਂ ਚੂਲੀ ਭਰ ਕੇ ਦੇਤੀ, ਕਹਿੰਦੇ ਲੈ ਰਾਜਨ ਪੀ ਲਾ। ਤੇ ਸਾਧ ਸੰਗਤ ਜੀ ਆਪਣੇ ਕੱਪੜਿਆਂ ਤੇ ਡੋਲ੍ਹ ਲਈ, ਪਤਾ ਨਹੀਂ ਲੱਗਣ ਦਿੱਤਾ, ਤੇ ਸਤਿਗੁਰਾਂ ਨੇ ਨੇਤਰ ਬੰਦ ਕਰ ਲਏ। ਕਈ ਵਾਰੀ ਭੁਲੇਖਾ ਖਾ ਜਾਂਦੇ ਆ। ਜਦੋਂ ਦਰਸ਼ਨ ਕਰਨ ਤੁਰਿਆ ਸੀ, ਬੜੇ ਮਨ ਵਿੱਚ ਵਿਚਾਰ ਬਣੇ ਕਿ ਜਿੱਥੇ ਮੈਂ ਚੱਲਿਆ ਬੜਾ ਵੱਡਾ ਮਹਿਲ ਹੋਵੇਗਾ, ਬਹੁਤ ਵੱਡੀ, ਬੜਾ ਵੱਡਾ ਮੰਦਿਰ ਹੋਵੇਗਾ, ਸਥਾਨ ਹੋਵੇਗਾ। ਪਰ ਜਦੋਂ ਆ ਕੇ ਵੇਖਿਆ ਤੇ ਕਾਨਿਆਂ ਦੀ ਕੁੱਲੀ ਛੰਨ। ਗੱਜ ਕੇ ਕਹੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਤੇ ਯਾਦ ਰੱਖਿਓ, ਐਵੇਂ ਨਹੀਂ ਸਤਿਗੁਰਾਂ ਦੀ ਬਾਣੀ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਸੀਨੇ ਨਾਲ ਲਾਈ। ਪਰਮਾਤਮਾ ਵਿੱਚ ਤੇ ਉਹਨਾਂ ਵਿੱਚ ਰਤਾ ਜਿੰਨਾ ਵੀ ਫਰਕ ਨਹੀਂ ਸੀ। ਗੁਰੂ ਕਿਰਪਾ ਕਰੇ ਕਿਤੇ ਉਹ ਅੱਖਾਂ ਮਿਲ ਜਾਣ, ਸੇ ਅੱਖੜੀਆਂ ਬਿਆਨ ਜਿਨ੍ਹਾਂ ਡਸੰਦੋ ਮਾਂ ਪੀਰੀ। ਵਿਰਲੇ ਵਿਰਲਿਆਂ ਨੂੰ ਮਿਲਦੀਆਂ ਉਹ ਅੱਖਾਂ ਗੁਰਮੁਖੋ। ਮੈਨੂੰ ਕਈ ਵਾਰੀ ਮਸਕੀਨ ਜੀ ਦਾ ਬੜਾ ਪਿਆਰਾ ਬਚਨ ਯਾਦ ਆਉਣਾ। ਕਈ ਵਾਰੀ ਮੈਂ ਇਸ ਸਟੇਜ ਤੇ ਗੱਲ ਕਰਦਾ ਹੁੰਨਾ ਕਿ ਗੁਰਮੁਖੋ ਸਾਰੇ ਹੀ ਆਪਾਂ ਚਾਹੁੰਦੇ ਹਾਂ ਕਿ ਰਾਜਿਆਂ ਵਾਂਗ ਜ਼ਿੰਦਗੀ ਬਤੀਤ ਕਰੀਏ, ਬਾਦਸ਼ਾਹਾਂ ਵਾਂਗ ਜ਼ਿੰਦਗੀ ਬਤੀਤ ਕਰੀਏ। ਤੇ ਮਸਕੀਨ ਸਾਹਿਬ ਜੀ ਨੇ ਬੜਾ ਪਿਆਰਾ ਬਚਨ ਆਖਣਾ ਕਿ ਜੇ ਜ਼ਿੰਦਗੀ ਰਾਜਿਆਂ ਵਾਂਗ ਬਾਦਸ਼ਾਹਾਂ ਵਾਂਗ ਬਤੀਤ ਕਰਨੀ ਚਾਹੁੰਨਾ ਤੇ ਇੱਕ ਗੱਲ ਪੱਲੇ ਬੰਨ੍ਹ ਲਈ। ਮਸਕੀਨ ਸਾਹਿਬ ਜੀ ਨੇ ਕਹਿਣਾ ਕਿ ਅੰਮ੍ਰਿਤ ਵੇਲੇ ਉੱਠ ਕੇ ਨਾ ਗੁਰੂ ਨਾਨਕ ਦੇ ਘਰ ਦਾ ਮੰਗਤਾ ਬਣ ਜਾਈਂ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਰੀ ਜ਼ਿੰਦਗੀ ਕਹਿੰਦੇ ਰਾਜਿਆਂ ਵਾਂਗ ਹੀ ਬਤੀਤ ਕਰੇਗਾ। ਵਿਰਲੇ ਵਿਰਲੇ ਨੇ ਜਿਨ੍ਹਾਂ ਕੋ ਅੰਮ੍ਰਿਤ ਵੇਲੇ ਦੀ ਦਾਤ ਹੈ। ਅੱਜ ਪੰਜ ਪਿਆਰੇ ਸਾਹਿਬਾਨ ਜੀ ਜਦੋਂ ਖੰਡੇ ਬਾਟੇ ਦੀ ਪੌਲ ਛਕਾਈ ਹੈ ਨਾ ਤਿਆਰ ਕਰਕੇ, ਅੱਛਾ ਦੇਖੋ ਜਦੋਂ ਬਾਟੇ 'ਚ ਪਾਉਂਦੇ ਉਦੋਂ ਤੇ ਪਾਣੀ ਹੀ ਹੁੰਦਾ ਨਾ। ਅੰਮ੍ਰਿਤ ਕਿਵੇਂ ਬਣਦਾ? ਜਦੋਂ ਪੰਜ ਬਾਣੀਆਂ ਪੜ੍ਹੀਆਂ, ਫਿਰ ਮੂਲ ਮੰਤਰ ਗੁਰਮੰਤਰ ਰਹਿਤ ਬਹਿਤ ਸਾਰੀ ਸਮਝਾਈ। ਜਿੰਨੇ ਅੱਜ ਗੁਰੂ ਕੇ ਜਹਾਜ਼ ਚੜ੍ਹ ਕੇ ਆਏ ਨਾ ਖੰਡੇ ਬਾਟੇ ਦੀ ਪੌਲ ਲਈ, ਕਈ ਵਾਰੀ ਮੈਂ ਇਹ ਗੱਲ ਕਰਦਾ ਹੁੰਨਾ, ਅੰਮ੍ਰਿਤ ਛਕਦਿਆਂ ਸਾਰ ਉਦੋਂ ਉਨਾ ਚਿਰ ਗੱਲਾਂ ਯਾਦ ਰਹਿੰਦੀਆਂ, ਬਾਹਰ ਨਿਕਲਦੇ ਭੁੱਲ ਜਾਂਦੀਆਂ। ਏਦਾਂ ਨਾ ਕਰਿਓ, ਬੜੇ ਵੱਡੇ ਭਾਗ ਸਮਝਿਓ ਕਿ ਮਹਾਰਾਜ ਨੇ ਸਾਨੂੰ ਇਹ ਦਾਤ ਬਖਸ਼ੀ ਹੈ, ਸਾਡੇ ਤੇ ਤਰਸ ਕੀਤਾ ਤਾਂ ਜਾ ਕੇ ਕਿਤੇ ਕਿਰਪਾ ਹੋਈ ਹੈ। ਤੇ ਸਾਧ ਸੰਗਤ ਜੀ ਅਰਦਾਸ ਕਰਿਓ ਮਹਾਰਾਜ ਦੇ ਚਰਨਾਂ 'ਚ, ਜਿੰਨੇ ਅੱਜ ਗੁਰੂ ਕੇ ਲੜ ਲੱਗੇ ਆ ਨਾ, ਹਰ ਰੋਜ਼ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ, ਤੇ ਅੰਮ੍ਰਿਤ ਵੇਲਾ ਨਿਤਨੇਮ ਇਹ ਸਾਡੀ ਜ਼ਿੰਦਗੀ ਚੋਂ ਕਦੇ ਨਾ ਜਾਵੇ, ਇਹ ਅਰਦਾਸ ਕਰਿਆ ਕਰੋ। ਇਹ ਵੱਡੀ ਦਾਤ ਹੈ। ਤੇ ਜਿਨ੍ਹਾਂ ਦੇ ਕੋਲ ਇਹ ਅੰਮ੍ਰਿਤ ਵੇਲੇ ਦੀ ਦਾਤ, ਨਿਤਨੇਮ ਦੀਆਂ ਦਾਤਾਂ, ਸਿਮਰਨ ਦੀਆਂ ਦਾਤਾਂ, ਚੌਂਕੜਾ ਮਾਰ ਕੇ ਬੈਠਣਾ ਕੁਝ ਸਮਾਂ ਮਾਲਕ ਦੇ ਨਾਲ ਜੁੜ ਜਾਣਾ, ਗੁਰਮੁਖੋ ਇਹ ਵਿਰਲਿਆਂ ਦੇ ਹਿੱਸੇ ਆਉਂਦਾ ਹੈ। ਸਤਿਗੁਰੂ ਕਿਰਪਾ ਕਰਨ ਤਰੁੱਠ ਕੇ ਆਪਣੀ ਝੋਲੀ 'ਚ ਦਾਤ ਪਾਉਣ। ਆਓ ਸਾਧ ਸੰਗਤ ਜੀ, ਦੋ ਮਿੰਟ ਵਾਸਤੇ ਸੁਰਤੀਆਂ ਬਿਰਤੀਆਂ ਲੈ ਕੇ ਜਾਈਏ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ। ਸਾਰੇ ਕਹੋ ਗੱਜ ਕੇ ਸਤਨਾਮ ਕੋਈ ਗਿਆਰਾਂ ਸਾਲ ਦਾ ਸਮਾਂ ਕਲਮ ਹੱਥ 'ਚ ਰੱਖੀ, ਗੁਰਬਾਣੀ ਲਿਖਦੇ ਗਏ, ਚਾਰ ਸਰੂਪ ਲਿਖ ਦਿੱਤੇ, ਪੰਜਵਾਂ ਸਰੂਪ ਅਰਬੀ ਵਿੱਚ ਲਿਖ ਦਿੱਤਾ ਧੰਨ ਬਾਬਾ ਦੀਪ ਸਿੰਘ ਜੀਆਂ ਨੇ।
ਸ੍ਰੀ ਵਾਹਿਗੁਰੂ।
ਤੇ ਗੁਰਮੁਖੋ ਸਵਾਸ ਸਵਾਸ ਰੋਮ ਰੋਮ ਵਿੱਚ ਗੁਰਬਾਣੀ ਰਚ ਗਈ, ਐਡੀ ਵੱਡੀ ਕਿਰਪਾ। ਤੇ ਇਹ ਯਾਦ ਰੱਖਿਓ, ਜਦੋਂ ਪਤਾ ਲੱਗਿਆ ਨਾ ਸੱਚਖੰਡ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਦਾ, ਤੇ ਗੁਰਮੁਖੋ ਕਲਮ ਰੱਖ ਦਿੱਤੀ ਤੇ ਅਠਾਰਾਂ ਸੇਰ ਦਾ ਖੰਡਾ ਚੁੱਕ ਲਿਆ। ਸਾਰੇ ਕਹੋ ਗੱਜ ਕੇ ਸਤਨਾਮ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਪ ਜੀ ਨੇ ਇਤਿਹਾਸ ਸਰਵਣ ਕੀਤਾ।
ਤੇ ਉਹੀ ਦਮਦਮੀ ਟਕਸਾਲ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਤੇਰ੍ਹਵੇਂ ਮੁਖੀ। ਸਾਧ ਸੰਗਤ ਜੀ, ਅੱਜ ਤੇ ਕੁਝ ਸਮਾਂ ਇਦਾਂ ਦਾ ਆ ਗਿਆ ਕਿ ਇੱਕ ਜਾਂ ਦੋ ਜਾਣੇ, ਤਿੰਨ ਜਾਣੇ ਆਉਂਦੇ ਨਾ ਕਥਾ ਕਰਨ ਵਾਸਤੇ ਕਥਾਵਾਚਕ, ਤੇ ਕਹਿੰਦੇ ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਜਾਣਾ ਕਥਾ ਕਰਨ, ਤੇ ਘੱਟ ਤੋਂ ਘੱਟ ਦੋ ਸੌ ਸਿੰਘਾਂ ਦਾ ਜਥਾ ਨਾਲ ਹੁੰਦਾ ਸੀ ਉਹਨਾਂ ਦੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਅੱਛਾ ਵੇਖੋ, ਐਮਰਜੈਂਸੀ ਲੱਗੀ, ਕੋਈ ਨਗਰ ਕੀਰਤਨ ਕਰੇ ਨਹੀਂ ਸਕਦਾ ਸੀ। ਮਹਾਂਪੁਰਖਾਂ ਨੇ ਐਮਰਜੈਂਸੀ ਲੱਗੀ ਦੇ ਵਿੱਚ ਵੀ ਸੈਂਤੀ ਨਗਰ ਕੀਰਤਨ ਕੀਤੇ। ਸਾਧ ਸੰਗਤ ਜੀ, ਇੱਕ ਵਾਰੀ ਸਾਰੇ ਕਹੋ ਗੱਜ ਕੇ ਸਤਨਾਮ।
ਸ੍ਰੀ ਵਾਹਿਗੁਰੂ।
ਐਵੇਂ ਨਹੀਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇੰਨਾ ਮਾਣ, ਇੰਨੀਆਂ ਵਡਿਆਈਆਂ ਬਖਸ਼ੀਆਂ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਮਹਾਰਾਜ ਕਹਿੰਦੇ ਸੰਤ ਤਾਂ ਮੇਰੇ ਗਹਿਣੇ ਆ।
ਗਹਿਣਾ।
ਇੰਨਾ ਮਾਣ ਵਡਿਆਈਆਂ ਦਿੱਤੀਆਂ ਮਹਾਰਾਜ ਸੱਚੇ ਪਾਤਸ਼ਾਹ ਨੇ। ਇਹ ਆ ਸਵਾਸ ਸਵਾਸ ਬੰਦਗੀ ਕਰਨ ਵਾਲੇ। ਫਿਰ ਕਹਿੰਦੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਬੱਚਿਆਂ ਨੂੰ ਸੰਥਿਆ ਕਰਾਉਣੀ, ਗੁਰਬਾਣੀ ਪੜ੍ਹਾਉਣੀ, ਤੇ ਕਹਿੰਦੇ ਜੇ ਕਿਤੇ ਵਿਸ਼ਰਾਮ ਅਵਸਥਾ ਵਿੱਚ ਹੋ ਜਾਣਾ ਤੇ ਦਸ ਦਸ ਅੰਗ ਇਸ ਤਰ੍ਹਾਂ ਹੀ ਕਹਿੰਦੇ ਗੁਰਬਾਣੀ ਦੇ ਪੜ੍ਹ ਜਾਣੇ। ਗੱਜ ਕੇ ਕਹੋ ਸਤਨਾਮ ਸ੍ਰੀ ਵਾਹਿਗੁਰੂ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਆਨ ਸ਼ਾਨ ਲਈ ਫਿਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਚੁਣਿਆ। ਸਾਰਾ ਇਤਿਹਾਸ ਸੰਗਤਾਂ ਸੁਣਦੀਆਂ ਰਹਿੰਦੀਆਂ। ਪਰ ਸਾਧ ਸੰਗਤ ਜੀ, ਸਮਾਂ ਬੜਾ ਹੋ ਗਿਆ, ਮੈਂ ਆਪ ਜੀ ਨਾਲ ਉਹ ਗੱਲ ਸਾਂਝੀ ਕਰਾਂ ਕਿ ਮਹਾਂਪੁਰਖਾਂ ਨੇ ਕਥਾ ਕਰਕੇ ਹਟਣਾ ਤੇ ਇੱਕ ਗੱਲ ਬੜੀ ਪੱਕੀ ਕਰਾਤੀ, ਐਨ ਦ੍ਰਿੜ ਕਰਤੀ, ਕੁੱਟ-ਕੁੱਟ ਕੇ ਸਾਡੇ ਅੰਦਰ ਭਰ ਦਿੱਤੀ। ਜਿੰਨੇ ਆਪਾਂ ਗੁਰੂ ਕੇ ਪਿਆਰੇ, ਗੁਰੂ ਕੇ ਸਿੱਖ ਬੈਠੇ ਆ ਨਾ, ਸਾਰੇ ਪੜ੍ਹਿਓ, ਉੱਚੀ ਉੱਚੀ ਬੋਲਿਓ, ਤੇ ਮਹਾਂਪੁਰਖਾਂ ਦੇ ਕਮਾਏ ਹੋਏ ਬਚਨ ਨੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਬੋਲੋ, ਸਾਰੇ ਬੋਲੋ।
ਸਿਰ ਜਾਵੇ ਤਾਂ ਜਾਵੇ ਮੇਰਾ,
ਸਿਰ ਜਾਵੇ ਤਾਂ ਜਾਵੇ ਮੇਰਾ, ਵਾਹ ਵਾਹ,
ਸਿਰ ਜਾਵੇ ਤਾਂ ਜਾਵੇ ਮੇਰਾ, ਸਿੱਖੀ ਸਿਦਕ ਨਾ ਜਾਵੇ।
ਸਿੱਖੀ ਸਿਦਕ ਨਾ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ। ਸਿੱਖੀ ਸਿਦਕ ਨਾ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿੱਖੀ ਸਿਦਕ ਨਾ ਜਾਵੇ ਮੇਰਾ, ਸਿੱਖੀ ਸਿਦਕ ਨਾ ਜਾਵੇ। ਸਿੱਖੀ ਸਿਦਕ ਨਾ ਜਾਵੇ ਮੇਰਾ, ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਾ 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 ਨੀ ਪ ਮ ਪ ਨੀ ਦਾ ਨੀ ਸਾ ਰੇ ਰੇ ਸਾ ਮਾ ਰੇ ਸਾ। ਸਾ ਨੀ ਪ ਮ ਪ ਨੀ ਦਾ ਨੀ ਸਾ ਰੇ ਸਾ ਮਾ ਰੇ ਸਾ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਉ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਉ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ।
ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛੱਡੇ ਖੇਤ। ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਗੱਜ ਕੇ ਆਖੋ ਸਤਨਾਮ ਅਰਦਾਸ ਕਰਿਆ ਕਰੋ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ।
ਸ੍ਰੀ ਵਾਹਿਗੁਰੂ।
ਬੜੀ ਔਖੀ ਮੰਜ਼ਿਲ ਹੈ, ਬੜੀ ਔਖੀ ਖੇਡ ਹੈ। ਗੁਰਮੁਖੋ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ ਮਹਾਰਾਜ। ਅੱਜ ਦੇ ਜੋ ਦੀਵਾਨਾਂ ਵਿੱਚ ਸਤਿਗੁਰੂ ਜੀ ਦੀ ਕਿਰਪਾ ਨਾਲ ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਥੇ, ਗੁਰੂ ਕੇ ਢਾਡੀ ਜਥੇ, ਪੰਜ ਪਿਆਰੇ ਸਾਹਿਬਾਨ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੋਂ, ਪੰਜ ਪਿਆਰੇ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪਹੁੰਚੇ ਨੇ, ਜੀ ਆਇਆਂ ਨੂੰ। ਮੇਰੇ ਬਹੁਤ ਹੀ ਅਤੀ ਸਤਿਕਾਰਯੋਗ ਜਥੇਦਾਰ ਬਾਬਾ ਨੌਰੰਗ ਸਿੰਘ ਜੀ ਉਹ ਪਹੁੰਚੇ ਨੇ, ਉਹਨਾਂ ਨੂੰ ਜੀਓ ਆਇਆਂ। ਜਥੇਦਾਰ ਬਾਬਾ ਤਰਲੋਚਨ ਸਿੰਘ ਜੀ ਉਹ ਪਹੁੰਚੇ ਨੇ, ਜੀਓ ਆਇਆਂ ਨੂੰ। ਬਹੁਤ ਬਹੁਤ ਮਹਾਂਪੁਰਖਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ, ਬਹੁਤ ਬਹੁਤ ਧੰਨਵਾਦ, ਜੀਓ ਆਇਆਂ ਨੂੰ ਆਖਿਆ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਅਰਦਾਸ ਕਰਿਆ ਕਰੋ ਗੁਰਮੁਖ ਪਿਆਰਿਓ ਕਿ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ, ਨਹੀਂ ਤੇ ਬੜੀ ਔਖੀ ਮੰਜ਼ਿਲ ਹੈ। ਔਖੀ ਘਾਟੀ ਵਿਖੜਾ ਪੈਂਡਾ, ਬਹੁਤ ਔਖਾ ਮਾਰਗ ਹੈ। ਖੰਨਿਓ ਤਿੱਖੀ ਵੱਲ ਹੋ ਨਿੱਕੀ, ਏਤ ਮਾਰਗ ਜਾਣਾ। ਗੁਰੂ ਕਿਰਪਾ ਕਰੇ ਮਹਾਰਾਜ ਸੱਚੇ ਪਾਤਸ਼ਾਹ। ਸਾਰੀ ਇੱਕ ਅਰਦਾਸ ਕਰ ਲਈਏ, ਫਿਰ ਸਮਾਪਤੀ ਕਰੀਏ ਜੀ। ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ, ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ,
ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ, ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ,
ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ, ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ,
ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ, ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ,
ਆਮੀ ਪਾਤਸ਼ਾਹ
ਕਿਤੇ ਘਰ ਜੀ ਗਰੀਬ ਦੇ, ਆਮੀ ਪਾਤਸ਼ਾਹ
ਬੋਲੋ ਸਾਰੇ।
ਕਿਤੇ ਘਰ ਵੀ ਗਰੀਬ ਦੇ।
ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ, ਆਮੀ
ਪਾਤਸ਼ਾਹ।
ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ, ਆਮੀ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ।
ਆਵੀਂ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ, ਆਵੀਂ ਪਾਤਸ਼ਾਹ ਕਿਤੇ ਘਰ ਜੀ ਗਰੀਬ ਦੇ।
ਗੱਜ ਕੇ ਆਖੋ ਸਤਨਾਮ ਕਿਉਂਕਿ ਲੰਬੇ ਸਮੇਂ ਤੋਂ ਸਵੇਰ ਤੋਂ ਹੀ ਸੰਗਤਾਂ ਹਾਜ਼ਰੀਆਂ ਭਰ ਰਹੀਆਂ।
ਸ੍ਰੀ ਵਾਹਿਗੁਰੂ।
ਅੱਜ ਅੰਮ੍ਰਿਤ ਸੰਚਾਰ ਹੋਇਆ, ਵੀਹ ਪ੍ਰਾਣੀ ਗੁਰੂ ਕੇ ਜਹਾਜ਼ੇ ਚੜ੍ਹੇ। ਸੋ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਮਹਾਰਾਜ ਇਹ ਭਲੇ ਦੇ ਕਾਰਜ ਕਰਾਉਂਦੇ ਰਹਿਣ ਸਤਿਗੁਰੂ ਸੱਚੇ ਪਾਤਸ਼ਾਹ। ਮਿਹਰਾਂ ਭਰਿਆ ਬਹੁਤ ਸਾਰੇ ਮਹਾਂਪੁਰਖ ਆਏ, ਸ਼੍ਰੀਮਾਨ ਸੰਤ ਬਲਬੀਰ ਸਿੰਘ ਸੀਚੇਵਾਲ, ਉਹ ਹਾਜ਼ਰੀਆਂ ਲਵਾ ਕੇ ਗਏ। ਬੜੇ ਵੱਡੇ ਵੱਡੇ ਕਾਰਜ ਆਰੰਭੇ ਹੋਏ ਨੇ। ਸਾਧ ਸੰਗਤ ਜੀ, ਹੋਰ ਬਹੁਤ ਸਾਰੇ ਮਹਾਂਪੁਰਖ ਸ਼੍ਰੀਮਾਨ ਸੰਤ ਬਿਕਰਮਜੀਤ ਸਿੰਘ ਜੀ ਸ਼ਾਸਤਰੀ ਜੀ, ਉਹ ਵੀ ਹਾਜ਼ਰੀ ਭਰ ਕੇ ਗਏ। ਸੰਤ ਹਰਕ੍ਰਿਸ਼ਨ ਸਿੰਘ ਸੋਢੀ ਸਾਹਿਬ, ਉਹ ਵੀ ਹਾਜ਼ਰੀ ਭਰ ਕੇ ਗਏ। ਮਹਾਰਾਜ ਸੱਚੇ ਪਾਤਸ਼ਾਹ ਸਭ ਦੀਆਂ ਹਾਜ਼ਰੀਆਂ ਚਰਨਾਂ 'ਚ ਪ੍ਰਵਾਨ ਕਰਨ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਇਹ ਜਿਹੜੇ ਸਮਾਗਮ ਹੋ ਰਹੇ ਨੇ ਨਾ ਗੁਰਮੁਖੋ, ਕੁਝ ਨਾ ਕੁਝ ਪਤਾ ਲੱਗੇ ਕਿ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ। ਖੰਡੇ ਬਾਟੇ ਦੀ ਪੌਲ ਜਿੱਥੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਨਾ, ਅੱਜ ਵੀਹ ਪ੍ਰਾਣੀ ਗੁਰੂ ਕੇ ਜਹਾਜ਼ੇ ਚੜ੍ਹੇ ਆ ਤੇ ਮਹਾਰਾਜ ਕਲਗੀਧਰ ਪਿਤਾ ਧੰਨ ਧੰਨ ਮਾਤਾ ਸਾਹਿਬ ਦੇਵਾ ਕੌਰ ਜੀ ਕਿਰਪਾ ਕਰਨ, ਇਹਨਾਂ ਨੂੰ ਗਲ ਨਾਲ ਲਾ ਕੇ ਰੱਖਣ। ਸਾਰੇ ਅਰਦਾਸ ਕਰੀਏ, ਗੱਜ ਕੇ ਆਖੋ ਸਤਨਾਮ ਗਲਵੱਕੜੀ ਵਿੱਚ ਲੈ ਕੇ ਰੱਖਣ ਮਹਾਰਾਜ ਸੱਚੇ ਪਾਤਸ਼ਾਹ।
ਸ੍ਰੀ ਵਾਹਿਗੁਰੂ।
ਅੰਮ੍ਰਿਤ ਵੇਲਾ ਨਿਤਨੇਮ ਗੁਰਬਾਣੀ ਦਾ ਪਿਆਰ ਬਖਸ਼ਿਸ਼ ਕਰਨ ਮਹਾਰਾਜ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਵੱਧ ਤੋਂ ਵੱਧ ਕਰਿਆ ਕਰੀਏ ਗੁਰਮੁਖੋ। ਭਾਗਾਂ ਵਾਲੇ ਆ ਸਾਰੇ, ਜੋ ਕਿ ਤਕਰੀਬਨ ਇੱਕ ਮਹੀਨੇ ਤੋਂ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਪ੍ਰਾਰੰਭ ਸੀ, ਗੁਰਬਾਣੀ ਦੇ ਪ੍ਰਵਾਹ ਚੱਲੇ। ਬਹੁਤ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ, ਬੜੀ ਕਿਰਪਾ ਕੀਤੀ। ਪਰਦੇਸਾਂ ਦੀਆਂ ਸੰਗਤਾਂ, ਇੰਗਲੈਂਡ ਤੋਂ, ਕੈਨੇਡਾ ਤੋਂ ਸੰਗਤਾਂ ਆਈਆਂ ਜੋ ਮਹਾਰਾਜ ਦੇ ਚਰਨਾਂ 'ਚ ਹਾਜ਼ਰੀਆਂ ਭਰਨ ਵਾਸਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਦਰ ਘਰ ਦੇ ਸੇਵਕ ਪਰਿਵਾਰ ਸਰਦਾਰ ਗੁਲਰਾਜ ਸਿੰਘ ਜੀ ਕੈਨੇਡਾ ਤੋਂ, ਉਹਨਾਂ ਵੱਲੋਂ ਪੱਚੀ ਸੌ ਡਾਲਰ ਗੁਰੂ ਕੇ ਸਮਾਗਮਾਂ ਵਾਸਤੇ, ਲੰਗਰਾਂ ਵਾਸਤੇ ਭੇਜਿਆ। ਮਹਾਰਾਜ ਸੇਵਾ ਸੱਚਖੰਡ ਪ੍ਰਵਾਨ ਕਰਨ ਸਤਿਗੁਰੂ ਸਾਹਿਬ ਜੀ। ਹੋਰ ਪਿੰਡ ਥਲਾ ਸਾਰੀ ਸੰਗਤ ਨੇ ਬਹੁਤ ਚਾਵਾਂ ਨਾਲ, ਬੜੀ ਚੜ੍ਹਦੀ ਕਲਾ ਨਾਲ ਗੁਰੂ ਕੇ ਲੰਗਰਾਂ ਵਾਸਤੇ ਰਸਤਾ ਮਾਇਆ ਕਰਕੇ ਸੇਵਾ ਕੀਤੀ ਹੈ। ਮਹਾਰਾਜ ਸਭ ਦੀ ਸੇਵਾ ਲੇਖੇ ਚਲਾਉਣ। ਆਓ ਸਾਰੀ ਸੰਗਤ ਆਨੰਦ ਸਾਹਿਬ ਜੀ ਦਾ ਪਾਠ ਕਰੀਏ ਤੇ ਫਿਰ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ 'ਚ। ਆਓ ਬੜੇ ਪਿਆਰ ਦੇ ਨਾਲ ਸਾਰੀ ਸੰਗਤ ਆਨੰਦ ਸਾਹਿਬ ਜੀ ਦਾ ਪਾਠ ਸਰਵਣ ਕਰਾਂਗੇ ਜੀ।
ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ, ਕਰ ਤਾਂ ਤੇਰੇ ਸਭ ਕਿਛ ਹੈ ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ
ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਜਿਤ ਘਰ ਸੁਭਾਗੈ ਘਰ ਸੁਭਾਗੈ ਕਲਾ ਜਿਤ ਘਰ ਧਾਰੀਆ।
ਸ਼ਬਦ ਵਾਜੇ
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਸਹਿ ਸੁਖ ਹੋਆ ਤਿਸ ਘਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਜਾਣੀ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ। ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲੇ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ
ਤੇ ਮੁਖ ਉਜਲੇ ਕੇਤੀ ਛੁੱਟੀ
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਦੇਗ ਤੇਗ ਪੰਥ ਕੀ ਪੰਥ ਕੀ ਰਾਜ ਕਰੇਗਾ ਰਾਜ ਕਰੇਗਾ ਬੋਲੇ ਸੋ ਨਿਹਾਲ।
ਫਤਿਹ। ਜੀਤ। ਜੀਤ। ਖਾਲਸਾ। ਖਾਲਸਾ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਉ ਪਿੰਡ ਸਭ ਤੇਰੀ, ਤੁਮ ਮਾਤ ਪਿਤਾ ਹਮ। ਕੋਈ ਨ ਜਾਣੇ ਤੁਮਰਾ ਅੰਤ। ਸਗਲ ਸਮਗਰੀ ਤੁਮਰੇ ਸੁਤਰ ਤਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਤੁਧ ਆਗੇ ਅਰਦਾਸ ਹਮਾਰੀ ਜੀਓ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ। ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਇ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਮਰੈ, ਘਰ ਨਾਉ ਨਿਧ ਆਵੇ ਧਾਇ, ਸਭ ਥਾਈ ਹੋਏ ਸੁਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਏ ਸੁਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ।